ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਤੁਹਾਨੂੰ ਟੌਪ ਦੇ ਨਗੀਨੇ ਵਿਖਾਉਣੇ ਬਗੀਚੇ ਭਾਜੀ ਦੇ ਕੋਲ। ਇਹ ਹੈਗਾ ਪਿੰਡ ਹੱਡਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਛੇ ਸੱਤ ਪਸ਼ੂ।
ਬਾਕੀ ਅੱਜ ਟੌਪ ਦੇ ਆ ਸਾਰੇ ਹੀ, ਇੱਕ ਤੋਂ ਇੱਕ ਵੱਧ ਕੇ ਆ ਚੰਗੀਆਂ ਝੋਟੀਆਂ। ਬਾਕੀ ਇੱਕ ਬੂਰੀ ਆ ਨੀਲੀ ਰਾਵੀ ਦੀ, ਚੰਗਾ ਵਧੀਆ ਟੌਪ ਦਾ ਨਗੀਨਾ। ਲਓ ਜੀ, ਕਰੋ ਚੈੱਕ। ਅੱਗੇ ਵੀ ਬੂਰੀ ਇੱਕ ਇਦਾਂ ਦੀ ਉਦੋਂ ਦਿੱਤੀ ਸੀ, ਬਾਕੀ ਬੜੇ ਵੀਰਾਂ ਨੇ ਪਿਆਰ ਦਿੱਤਾ ਤੇ ਅੱਜ ਵੀ ਬੂਰੀ ਓਡੀ ਲੈਣ ਦੀ ਜੇ ਫੇਰ। ਬਾਕੀ ਕਰਦੇ ਆ ਭਾਜੀ ਉਹਨਾਂ ਨਾਲ ਗੱਲਬਾਤ। ਟੌਪ ਦੇ ਨਗੀਨੇ ਆ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੇ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਤੇ ਉਦਣ ਵਾਲਾ ਫਿਰ ਕਿੱਦਾਂ ਰਿਹਾ ਪਸ਼ੂਆਂ ਦਾ, ਬੂਰੀ ਦਾ?
ਮੈਂ ਕਹਿੰਦਾ ਹੁਣ ਤੱਕ ਭਾਜੀ ਫੋਨ ਆਈ ਜਾਣ ਡੇ ਜੀ,
ਅੱਛਾ, ਬੂਰੀ ਪਸ਼ੂ ਬਹੁਤ ਟੌਪ ਦੀ ਵੀ ਮੱਝ ਵੀ।
ਬਹੁਤ ਸਿਰੇ ਦੀ ਸੀ, ਪਰ ਫੇਰ ਉਹੋ ਜਿਹਾ ਹੀ ਪੀਸ ਲੈਣ ਤਾਂ ਨੀਲੀ ਰਾਵੀ ਪੂਰੀ ਦਾ।
ਠੀਕ ਹੈ, ਠੀਕ ਹੈ। ਤੇ ਆਪਣਾ ਨਾਮ ਦੱਸੋ। ਹਾਂ,
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ। ਹਾਂਜੀ, ਫੋਨ ਨੰਬਰ ਵੀ ਦੱਸ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ। ਕਿੰਨੇ ਪਸ਼ੂ ਫਿਰ ਅੱਜ?
ਅੱਜ ਭਾਜੀ ਪਸ਼ੂ ਤਾਂ ਹੈਗੇ ਸੀ ਅੱਠ ਨੌ, ਤਿੰਨ ਪਸ਼ੂ ਤੇ ਹੁਣੇ ਹੀ ਗਏ ਆ ਲੱਦ ਕੇ, ਤੇ ਛੇ ਪਸ਼ੂ ਰਹਿ ਗਏ ਜੀ, ਇਹ ਵੀ ਆਏ ਹੀ ਅੱਜ ਹੀ।
ਠੀਕ ਆ, ਠੀਕ ਹੈ ਜੀ, ਠੀਕ ਆ। ਤੇ ਕਿ ਕਿਹੜੀ ਤੋਂ ਕਰੀਏ ਸਟਾਰਟ ਫਿਰ?
ਭਾਜੀ ਆ ਮੀਣੀ ਮੈਂ ਆ, ਚੈੱਕ ਪਾਸ ਨਹੀਂ ਹਜੇ ਹੋਈ, ਇਹਨੂੰ ਪੰਜੀ ਤਰੀਕ ਨੂੰ ਦੋ ਮਹੀਨੇ ਹੋਣੇ ਆ, ਠੀਕ ਜੇ।
ਠੀਕ ਹੈ, ਠੀਕ ਹੈ ਜੀ।
ਨੌਵੇਂ ਮਹੀਨੇ ਦੀ ਪੰਜੀ ਨੂੰ ਬਣੀ ਸੀ ਤੇ ਛੇ ਸੱਤ ਕਿਲੋ ਦੁੱਧ ਜੇ, ਤੇ ਅੱਜ ਹੀ ਆਈ ਤੇ ਢਾਈ ਲੱਖ ਦੀ ਮੈਂ ਆਈ, ਚੌਵੀ ਕਿਲੋ ਦੁੱਧ ਦਿੰਦੀ ਜੇ,
ਹਾਂਜੀ ਹਾਂਜੀ, ਠੀਕ ਆ, ਠੀਕ ਹੈ। ਬਾਕੀ ਕੱਦ ਕਾਠ ਫੁੱਲ ਕੱਦ ਕਾਠ ਵਾਲੀ, ਕੋਈ ਭਰਾ ਅੰਦਾਜ਼ਾ ਲਾ ਲੇ।
ਪੂਰੀ ਵੱਡੀ ਆ, ਕੱਲੀ ਗੱਡੀ ਜਾਊਗੀ।
ਵੀਡੀਓ ਕੋਈ ਜ਼ੂਮ ਨਹੀਂ ਜੇ ਕੀਤੀ ਤੇ ਬਾਕੀ ਫੁੱਲ ਕੱਦ ਕਾਠ ਵਾਲੀ ਆ,
ਭਾਜੀ ਵੇਖੋ ਆਪਣਾ ਕਿੱਡਾ ਕੱਦ ਆ, ਵੇਖੋ ਆਪਣੇ ਜਿੱਡੀ ਮੇਰੇ ਜਿੱਡੀ ਮੈਂ ਆ।
ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਆ।
ਵੇਖ ਕੋਈ ਵੀਰ ਇੱਥੇ ਆਣ ਕੇ ਨਾ ਜਿੰਨਾ ਮੁੱਲ ਪਾਉਣਾ ਇਸ ਤੋਂ ਵੱਧ ਫੰਡਰ ਹੋਊਗੀ।
ਹਾਂਜੀ, ਠੀਕ ਆ। ਤੇ ਕਿੰਨਾ ਜੀ ਹੁਣ ਇਹਦੇ ਥੱਲੇ?
ਇਹਦੇ ਥੱਲੇ ਭਾਜੀ ਉੱਥੇ ਤੇ ਹੈਗਾ ਸੀ ਨੌ ਕਿਲੋ, ਵੰਡ ਵੁੰਡ ਬਿਲਕੁਲ ਵੀਰ ਕਹਿੰਦੇ ਬੰਦ ਕੀਤਾ, ਜਿੰਨਾ ਕੋ ਆਪਾਂ ਮੈਂ ਲਈ ਆ ਨਾ, ਤੇ ਬੜਾ ਪਿਆਰ ਆ ਉਹਨਾਂ ਨਾਲ, ਆਪਣਾ ਆੜਤੀ ਸਾਹਿਬ ਆ ਸਾਡੇ।
ਠੀਕ ਆ, ਹਾਂਜੀ ਹਾਂਜੀ, ਠੀਕ ਆ।
ਤੇ ਹੁਣ ਇਹ ਥੱਲੇ ਛੇ ਸੱਤ ਕਿਲੋ ਦੁੱਧ ਹੋਊਗਾ, ਕਿਉਂਕਿ ਆਈ ਆ ਉੱਪਰੇ ਥਾਂ ਆਣ ਕੇ ਕਿਲੋ ਦੋ ਕਿਲੋ ਦਾ ਫਰਕ ਪਾਉਂਦੀ ਆ, ਠੀਕ ਆ।
ਆਹ ਥੋੜਾ ਫਰਕ ਪਾ ਜਾਂਦੀ ਆ।
ਬੇਸ਼ੱਕ ਕੋਈ ਵੀਰ ਵੰਡ ਸ਼ੁਰੂ ਕਰ ਲੇ, ਫੇਰ ਦਸ ਕਿਲੋ ਦੀ ਚੱਲ ਜਾਣੀ ਆ।
ਹਾਂਜੀ ਹਾਂਜੀ,
ਤੇ ਬਾਕੀ ਇਹ ਚੈੱਕ ਹੋਣ ਵਾਲੀ ਜੇ, ਹਜੇ ਇਹਨੂੰ ਮੰਨ ਲਓ ਦਸ ਕੁ ਦਿਨ ਦੋ ਮਹੀਨੇ ਤੋਂ ਘੱਟ ਜੇ, ਤੇ ਢਾਈਆਂ ਤਿੰਨਾਂ ਮਹੀਨੇ ਦੀ ਚੈੱਕ ਹੋਣੀ ਫਿਰ, ਠੀਕ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂ ਲਓ ਭਾਜੀ, ਤੇ ਮੀਣੀ ਮੈਂ ਭਾਈ ਜੇ ਮੈਂ ਇਹ ਗੱਲ ਕਹਿੰਦਾ ਵੀ ਕੱਲੀ ਮੈਂ ਗੱਡੀ ਜਾਊਗੀ।
ਤੇ ਤੋਰ ਦੋ ਇਹਨੂੰ। ਹਾਂਜੀ ਹਾਂਜੀ। ਬਾਕੀ ਇਹ ਕਹਿਣ ਵਾਲੀਆਂ ਗੱਲਾਂ ਨਹੀਂ ਕਿ ਇਹ ਮੰਨਣ ਵਾਲੀਆਂ ਗੱਲਾਂ ਹੋਣਗੀਆਂ।
ਹਾਂਜੀ, ਸੱਤ ਵਜੇ ਦੀ ਚਵਾਈ ਜੇ ਭਾਜੀ ਇਹਦੀ।
ਠੀਕ ਆ, ਇਹ ਨਾ ਮੰਨਣ ਵਾਲੀਆਂ ਗੱਲਾਂ, ਬਾਕੀ ਹੈ ਜੰਮੀ ਪਲੀ ਜੇ।
ਹਾਂ ਭਾਜੀ, ਮੈਂ ਕਹਿੰਦਾ ਜੀ ਨਾਲੇ ਤਹਿਸੀਲ ਚ ਫਿਰ ਲੋ ਸਾਰੇ, ਤੇ ਜੀ ਮੈਂ ਲੱਭ ਜੇ ਤੇ ਆਪਾਂ ਦੇਣ ਦਾ।
ਹਾਂਜੀ ਹਾਂਜੀ। ਬਾਕੀ ਇਹ ਕਰੋ ਵੀ ਗੱਲ ਨੂੰ ਜਦੋਂ ਤਿਆਰ ਹੋਊਗੀ, ਕਿੰਨਾ ਆਰਡਰ ਹੋਣ ਤੋਂ ਹੀ ਇਹਦਾ ਚੈੱਕ ਕਰੋ।
ਭਾਜੀ ਢਾਈ ਲੱਖ ਦੀ ਆਈ ਆ, ਰਾਵਤ ਸਰ ਤੋਂ ਮੈਂ ਆਈ ਆ ਭਾਜੀ ਇਹ।
ਆਰਡਰ ਜਿੱਦਾਂ ਗਾਵਾਂ ਦਾ, ਐਚ ਐਫ ਗਾਵਾਂ ਦਾ ਹੁੰਦਾ, ਉਦਾਂ ਦਾ ਆਰਡਰ ਹੈ ਇਹਦਾ। ਬਾਕੀ
ਮੈਂ ਤੁਹਾਨੂੰ ਦੱਸਣ ਡਿਆ ਵੀ ਰਾਵਤ ਸਰ ਤੋਂ ਆਈ ਆ ਮੈਂ ਇਹ।
ਠੀਕ ਹੈ ਜੀ।
ਹਾਂਜੀ, ਢਾਈ ਲੱਖ ਦੀ ਮੈਂ ਆਈ ਆ।
ਲਓ ਜੀ, ਕੈਮਰੇ 'ਚ ਪੂਰੀ ਮਹਾ ਆਉਂਦੀ ਹਿਸਾਬ ਨਾਲ, ਨਹੀਂ ਤੇ ਕੈਮਰੇ ਦੇ ਵਿੱਚ ਨਿੱਕੇ ਨਿੱਕੇ ਲੱਗਦੀਆਂ
ਵੇਖ ਲਓ। ਹਾਂਜੀ, ਤੇ ਜਿਹੜਾ ਵੀਰ ਲੈ ਜਾਊਗਾ ਨਾ, ਤੇ ਮੈਂ ਲਿਖ ਕੇ ਦੇ ਦੇਣਾ ਚਾਰ ਲੱਖ ਦੀ ਝੋਟੀ ਆ ਫੇਰ।
ਨਹੀਂ ਹੈ ਇਹਦੇ ਵਿੱਚ, ਨਹੀਂ ਕੋਈ ਸ਼ੱਕ ਨਹੀਂ ਹੈ।
ਹੈਗੀ ਕਿ ਨਹੀਂ ਭਾਜੀ?
ਹਾਂਜੀ ਹਾਂਜੀ, ਹੈ ਵੀ ਜੰਮੀ ਪਲੀ ਫਿਰ ਸਾਂਭੀ ਆ ਕਿਸੇ ਭਰਾ ਨੇ ਪੂਰੀ।
ਪੂਰੀ ਵੱਡੀ ਝੋਟੀ ਆ ਇਹ,
ਬਾਕੀ ਇਹਦੀ ਵੱਡੀਆਂ ਵੇਖੀਆਂ ਹੋਣਗੀਆਂ, ਪਰ ਇਹ ਵੱਡੀਆਂ ਤੋਂ ਵੀ ਵੱਡੀ ਆ।
ਬਹੁਤ ਵੱਡੀ ਆ। ਆ ਲਾਗੇ ਵੇਲੋ ਕਿੰਨੀਆਂ ਕਿੰਨੀਆਂ ਝੋਟੀਆਂ, ਇਹ ਬਿਲਕੁਲ ਇਹਨਾਂ ਦੇ ਬੱਚੀਆਂ ਚ ਆਪਣੀਆਂ ਜੀ।
ਮੈਂ ਨਾ ਕੈਮਰੇ 'ਚ ਆਉਂਦੀਆਂ, ਕੈਮਰੇ 'ਚ ਮਹਾ ਸੈੱਟ ਆਉਂਦੀ ਆ।
ਆ ਵੇਖੋ ਭਾਜੀ, ਇਹਦੇ ਲਾਗੇ ਖਿਲਾ ਦੋ, ਆ ਨੀਵਾਂ ਥਾਂ ਜੇ, ਆ ਕਿੱਡੀ ਵੱਡੀ ਝੋਟੀ ਆ।
ਲਓ ਜੀ, ਕਰੋ ਚੈੱਕ।
ਸਹੀ ਹੈ ਕਿ ਨਹੀਂ?
ਬਾਕੀ ਝੋਟੀ ਇਹ ਵੀ ਛੋਟੀ ਨਹੀਂ ਜੇ, ਬਾਕੀ ਹੈ ਹੀ ਵੱਡੀ ਆ, ਹੈ ਹੀ ਅਸਲੋਂ ਜ਼ਿਆਦਾ ਵੱਡੀ ਆ।
ਝੋਟੀ ਇਹ ਵੀ ਵੱਡੀ ਆ। ਹਾਂਜੀ, ਬਿਲਕੁਲ ਬਿਲਕੁਲ
ਹੁਣ ਕੈਮਰਾ ਦੂਰੋਂ ਦੂਰੋਂ ਕਰੀਏ ਤਾਂ ਫੇਰ ਇਹਦੀ ਪੂਰੀ ਆਉਂਦੀ ਵਿੱਚ, ਜੇ ਲਾਗੋਂ ਕੈਮਰਾ ਨਹੀਂ ਪੂਰੀ ਵਿੱਚ ਨਹੀਂ ਆਉਂਦੀ।
ਫੇਰ ਹੁੰਦੀ। ਹਾਂਜੀ, ਬਿਲਕੁਲ ਭਾਜੀ।
ਹਾਂਜੀ, ਤੇ ਕਿੰਨੇ ਦੀ ਕਰ ਦਈਏ ਫਿਰ ਜਾਇਜ਼ ਜਾਇਜ਼ ਜੀ?
ਮੈਂ ਕਹਿੰਦਾ ਲੱਖ ਦੀ ਦੇ ਦਈਏ ਭਾਜੀ, ਜਾਇਜ਼ ਦਈਏ ਹਨਾ।
ਨਹੀਂ ਕਰੀਏ ਮਾਨਤਾਨ, ਆਪਣੇ ਚੈਨਲ ਤੇ ਮਹਿੰਗੇ ਪਸ਼ੂ ਨਹੀਂ ਨਾ ਪੈਂਦੇ, ਤੁਹਾਨੂੰ ਪਤਾ ਲੱਗੇ ਵੀ।
ਨਹੀਂ ਪਾਉਣੇ ਵੀ ਨਹੀਂ, ਤੁਹਾਨੂੰ ਪਤਾ ਆਪਾਂ ਨੇ ਮੁੱਲ ਜਾਇਜ਼ ਹੀ ਆ
ਹਾਂਜੀ ਹਾਂਜੀ ਹਾਂਜੀ, ਮਾ ਕਰ ਦਈਏ ਜਾਇਜ਼ ਜਾਇਜ਼ ਜਾਇਜ਼।
ਭਾਜੀ। ਹਾਂ ਨਾ ਹੀ ਕਰਨੀ ਆਪਾਂ, ਪਝੱਤਰ ਹਜ਼ਾਰ ਦੀ ਝੋਟੀ ਦੇਣੀ ਆ।
ਹਾਂ ਨਾ ਠੀਕ ਆ,
ਠੀਕ ਆ, ਇੰਨੇ ਦੀ ਮੇਰਾ ਵੀਰ ਮੇਰੇ ਕੋਲ ਲਿਖਾ ਕੇ ਲੈ ਜੇ ਵੀ ਫੰਡਰਾਂ 'ਚ ਹੀ ਏ, ਵੱਧ ਹੋਊਗੀ।
ਫੰਡਰਾਂ 'ਚ ਹੈਗੀ ਇੰਨੇ ਦੇ, ਪਰ ਕੈਮਰਾ ਦੂਰੋਂ ਕਰਕੇ ਪੂਰੀ ਵਿੱਚ ਲਿਆਉਣੀ ਪੈਂਦੀ ਆ।
ਵੇਖ ਲਓ, ਇੰਨੇ ਦੀ ਉਤਰਾ ਹੀ ਆ, ਪਰ ਸੌ ਪਰਸੈਂਟ ਮੈਂ ਸੂਣ ਵਾਲੀ ਵੀ ਨਿਕਲੂਗੀ ਭਾਜੀ।
ਹਾਂਜੀ ਹਾਂ ਹਾਂ ਨਿਕਲੂ। ਬਾਕੀ ਦੁੱਧ ਦੇਣ ਦੀ ਸਿਆਲ ਇਹਨੇ ਦਈ ਜਾਣਾ ਜੇ।
ਹਾਂ ਬਾਕ ਹਾਂ ਦੁੱਧ ਦੇਣ ਦੀ ਆ। ਆ ਵੇਖ ਲਓ ਭਾਜੀ, ਹੋਰ ਵਿਖਾ ਦੇਣਾ ਤੁਹਾਨੂੰ। ਇਹ ਇਹ ਚ ਕੋਈ ਝੂਠ ਵਾਲੀ ਵੀ ਨਹੀਂ ਗੱਲ। ਸਵੇਰੇ ਇਹਦਾ ਪਚਾਸੀ ਰੁਪਈਏ ਦੁੱਧ ਲੱਗਾ ਜੀ, ਉਹ ਵੀ ਵਿਖਾ ਦਿੰਦੇ ਆਪਾਂ ਵੀਰਾਂ ਨੂੰ।
ਲਓ ਜੀ ਵੀਰ ਜੀ, ਕਰੋ ਚੈੱਕ, ਇੰਨੀਆਂ ਆਫਰਾਂ ਜੇ। ਬਾਕੀ ਹੈ ਖੂਬਸੂਰਤ ਜੀ ਹੈ ਜੀ, ਫੇਸ ਬਿਊਟੀ ਵੀ ਕਰੋ ਚੈੱਕ।
ਇਹ ਇਹ ਆ ਵੇਖੋ ਭਾਜੀ, ਆ ਵੇਖੋ, ਚੁਰਾਸੀ ਰੁਪਈਏ ਦੁੱਧ ਲੱਗਾ ਜੀ ਸਵੇਰੇ, ਚੁਰਾਸੀ ਰੁਪਈਏ ਤੀਹ ਪੈਸੇ।
ਠੀਕ ਹੈ ਜੀ।
ਠੀਕ ਆ,
ਹਾਂ ਬਾਕੀ ਨਾ ਵੱਡੀ ਆ, ਕੋਈ ਚੱਕਰ ਨਹੀਂ, ਦੁੱਧ ਸੰਘਣਾ ਹੋਣਾ, ਨਾਲੇ ਤੋਕੜਾਂ 'ਚ ਆ ਗਈ ਆ। ਤੇ ਬਾਕੀ ਜੇ ਜੇ ਨਿਕਲ ਆਈ ਤੇ ਫਿਰ ਇਹ ਮੰਨ ਲਓ ਜਿੰਨਾ ਤੁਸੀਂ ਮੁੱਲ ਕੀਤਾ ਉਹਨੇ ਦੀ ਤੇ ਹੈਗੀ ਹੈਗੀ ਆ, ਫੰਡਰਾਂ 'ਚ ਵੀ ਹੈਗੀ ਆ।
ਚੁਰਾਸੀ ਰੁਪਈਏ ਤੇ ਤੀਹ ਤੀਹ ਪੈਸੇ। ਹਾਂਜੀ, ਉਹਨੇ ਦੀ ਹੈਗੀ ਹੈਗੀ ਭਾਜੀ, ਤੇ ਨਿਕਲੂਗੀ ਭਾਜੀ।
ਜੇ ਨਿਕਲ ਆਈ ਤੇ ਇਹਨੇ ਦੂਣੇ, ਹਾਂ ਦੂਣੇ ਤੀਣੇ ਕਰ ਜਾਣੇ ਆ।
ਅਸੀਂ ਨਾ ਭਾਜੀ ਤੁਹਾਡੇ ਨਾਲ ਲਕਾ ਕੋਈ ਨਹੀਂ, ਮੈਂ ਦਸ ਵੀ ਦਿਨਾਂ ਜਿੱਥੋਂ ਆਈ ਆ।
ਠੀਕ ਆ,
ਮੇਰਾ ਬੜਾ ਪਿਆਰ ਹੈ, ਅੰਕਲ ਆ ਆਪਣੇ, ਆੜਤੀ ਆ ਸੁਧਾਰ ਪਿੰਡ ਤੋਂ।
ਠੀਕ ਹੈ ਜੀ।
ਠੀਕ ਆ, ਆਪਣੇ ਤੋਂ ਚਾਰ ਪੰਜ ਕਿਲੋਮੀਟਰ ਆ, ਅਵਤਾਰ ਸਿੰਘ ਆੜਤੀ ਆ, ਉਹਨਾਂ ਕੋਲ ਮੈਂ ਆਈ ਜੇ, ਬੇਸ਼ੱਕ ਕੋਈ ਵੀਰ ਪਤਾ ਕਰ ਲੇ।
ਹਾਂਜੀ ਹਾਂਜੀ ਠੀਕ ਠੀਕ ਹੈ। ਆਹੋ ਜੀ, ਇਹ ਤੋਂ ਵੱਧ ਕੀ ਹੁੰਦਾ ਹੋਰ ਫਿਰ।
ਹਾਂ ਠੀਕ ਹੈ ਨਾ, ਆਪਾਂ ਕੋਈ ਗਲਤ ਕਰਕੇ ਥੋੜਾ ਦੇਣੀ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਜੀ ਆ ਵੀ ਦੂਜਾ ਤੀਜਾ ਦਿਨ ਜੇ ਝੋਟੀ ਸੂਈ ਨੂੰ, ਤੇ ਬੋਲਾ ਜੇ ਛੇ ਹੋ ਜੇ ਸੱਤ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਡੋਕਾ ਨਹੀਂ ਜੀ ਇਹਦੇ ਥੱਲੇ।
ਠੀਕ ਹੈ। ਅਜੇ ਚੋਣ ਚ ਵੀ ਆਪਣੇ ਲਾ ਲਓ ਤੁਸੀਂ ਵੀ ਦੋ ਤਿੰਨ ਘੰਟੇ ਹੈਗੇ ਅਜੇ।
ਠੀਕ ਆ, ਹਾਂ ਹੈਗੇ ਆ। ਹਾਂਜੀ, ਤੇ ਇਹਦੇ ਮਗਰ ਕੱਟੀ ਜੇ, ਬੱਚਾ ਨਾੜੂ ਤੇ ਜਿਹਦਾ।
ਹਾਂਜੀ ਤੇ ਠੀਕ ਹੈ। ਕਿੰਨਾ ਤਿਆਰ ਦੇ ਜੂਗੀ ਦੁੱਧ ਯਾਰ ਕੀ?
ਮੇਰੇ ਹਿਸਾਬ ਨਾਲ ਭਾਜੀ ਦਸ ਕਿਲੋ ਤੇ ਦਊਗੀ ਝੋਟੀ।
ਠੀਕ ਹੈ। ਬਾਕੀ ਸਿੰਗ ਸੁੰਗ ਕਰੋ ਚੈੱਕ।
ਸਿੰਗੀ ਸੁੰਗੀ ਬਹੁਤ ਚੰਗੀ ਜੇ ਤੇ ਸਾਫ ਸੁਥਰੀ ਝੋਟੀ।
ਹਾਂਜੀ, ਬਾਕੀ ਪਸ਼ੂ ਵੀਰ ਕੋ ਨਾ ਤਕਰੀਬਨ ਹੁੰਦੇ ਚੰਗੇ ਸਾਫ ਸੁਥਰੇ। ਬਾਕੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ ਇਹਨੂੰ।
ਹਾਂ ਜੇ ਭਾਜੀ ਦੀ ਕੱਟੀ ਆ, ਨਾੜੂ ਲਾ ਜੀ,
ਲਓ ਜੀ, ਆਹ ਕੱਟੀ ਜੇ ਇਹਦੀ, ਨਾੜੂ ਤੇ ਕੱਟੀ ਜੇ ਇਹਦੀ। ਬਾਕੀ ਝੋਟੀ ਵੀ ਕੁੱਲ ਮਿਲਾ ਕੇ ਚੰਗੀ ਆ।
ਬਹੁਤ ਜ਼ਿਆਦੀ ਭਾਜੀ ਚੰਗੀ।
ਹਾਂਜੀ ਹਾਂਜੀ ਪੂਰੇ ਕੋ ਕੋਕੇ ਜੜੇ ਵੀਰ ਨੇ ਪੂਰੇ ਅੱਜ।
ਬਾਕੀ ਠੰਡੀ ਸੀਲ ਵੀ ਬੜੀ ਜੇ, ਉਦਾਂ ਵੈਸੇ ਥੋੜੀ ਜਿਹੀ ਡਰਦੀ ਆ, ਬਾਕੀ ਇਹੋ ਜਿਹੀ ਗੱਲ ਨਹੀਂ ਕੋਈ ਹੈਗੀ, ਬਹੁਤ ਠੰਡੀ ਸੀਲ ਆ। ਵੇਖੋ ਆ ਵੇਖੋ।
ਲਓ ਜੀ ਵੀਰ ਜੀ, ਗਾਵਾਂ ਵਾਲਾ ਸਿਸਟਮ ਜੇ।
ਹਾਂਜੀ
ਬਾਕੀ ਤੋਹਫੇ ਅੱਜ।
ਹਾਂਜੀ, ਤੋਹਫੇ ਹੀ ਆ ਭਾਜੀ।
ਬਾਕੀ ਪਸ਼ੂ ਪੈਣੇ ਆਪਣੇ ਚੈਨਲ ਤੇ ਚੰਗੇ, ਤੇ ਸਬਸਕ੍ਰਾਈਬ ਮੇਰਾ ਭਰਾ ਜ਼ਰੂਰ ਕਰ ਲਿਆ ਕਰੋ।
ਬਿਲਕੁਲ ਭਾਜੀ, ਬਿਲਕੁਲ ਭਾਜੀ।
ਸਾਫ ਸੁਥਰੇ ਤੇ ਨਗੀਨੇ, ਇਹਨੇ ਕੋਕੇ ਪੀਸ ਆਖੀ ਤੇ ਕੋਕੇ ਪੀਸ ਐਂਡ ਪੀਸ।
ਨਗੀਨੇ। ਹਾਂਜੀ,
ਲਓ ਜੀ, ਕਰੋ ਚੈੱਕ ਅਡਰ ਕੁਆਲਿਟੀ, ਪੂਰੇ ਸਾਫ਼ ਬਹਾਨੇ ਦੀ ਆ।
ਹਾਂਜੀ।
ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ ਇਹ ਵੀ?
ਭਾਜੀ ਮੁੱਲ ਭਾਵੇਂ ਪਚਾਸੀ ਕਰੀਏ, ਅੱਸੀ ਕਰੀਏ, ਪਝੱਤਰ ਦੀ ਦੇ ਦਈਏ।
ਹਾਂਜੀ, ਮੈਂ ਤਾਂ ਕਰ ਦਈਏ ਮਾਨਤਾ ਨਾਲ।
ਭਾਜੀ ਹਾਂ ਨਾ ਹੀ ਨਾ, ਸੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਸੌ ਰੁਪਈਆ ਛੋਟ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਵੀਰ ਜੀ, ਸੂਈ ਸਵਾਈ ਆ।
ਸੂਈ ਸਵਾਈ ਬਿਲਕੁਲ ਗਿੱਲੇ ਨਾੜੂ ਦੇ,
ਹਾਂਜੀ, ਠੀਕ ਹੈ ਜੀ। ਬਾਕੀ ਕੱਦ ਕਾਠ ਵਾਲੀ ਆ ਸੋਹਣੇ।
ਕੱਦ ਕਾਠ ਸੋਹਣੀ ਝੋਟੀ ਹੈ, ਚਾਰ ਦੰਦ ਝੋਟੀ ਹੈ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਸ਼ਕੀਨ ਆ ਪੂਰੀ। ਤੇ ਇਹਦੀ ਕੀ ਡਿਟੇਲ ਜੇ?
ਇਹ ਭਾਜੀ ਦੂਜਾ ਸੂਆ ਝੋਟੀ ਸੂਣੀ ਜੇ, ਇਹ ਵੀ ਹੁਣੇ ਹੀ ਹਜੇ ਆਈ ਜੇ, ਪੂਰੀ ਸਾਫ ਸੁਥਰੀ ਝੋਟੀ ਜੇ ਤੇ ਭਾਅ ਇਹਦੇ ਵੀ ਬਿਲਕੁਲ ਮੁਫਤ ਵਾਲੇ ਜੀ।
ਠੀਕ ਹੈ। ਕਿੰਨੇ ਦਿਨ ਲੈ ਜੂਗੀ ਅਜੇ?
ਇਹਨੇ ਭਾਜੀ ਪੰਜ ਚਾਰ ਦਿਨ ਖੜਨੇ ਜੀ।
ਠੀਕ ਹੈ, ਚਲੋ ਪੰਜ ਚਾਰ ਮੰਨ ਕੇ ਕੋਈ ਵੀਰ ਲਾ ਲੇ ਹਿਸਾਬ ਕਿਤਾਬ।
ਹਾਂ, ਬਹੁਤ ਜ਼ਿਆਦਾ ਚੰਗਾ ਥਣ ਜੇ, ਚੋਣ ਚੱਪਣ ਬਹੁਤ ਪੋਲੀ ਏ, ਖੋਲ ਕੇ ਵਿਖਾਉਣਾ।
ਬਾਕੀ ਥਣ ਥੁਣ ਲੱਗਾ ਚੰਗਾ ਇਹਨੂੰ। ਠੀਕ ਹੈ ਜੀ। ਲਓ ਜੀ ਵੀਰ ਜੀ, ਅਡਰ ਕੁਆਲਿਟੀ ਕਰੋ ਚੈੱਕ, ਕਿਉਂਕਿ ਹੈ ਵੀ ਕੱਦ ਕਾਠ ਵਾਲੀ ਆ।
ਹਾਂਜੀ, ਵਧੀਆ ਕੱਦ ਕਾਠ ਸਾਫ ਹੈ ਜਿੰਨੀ ਹੈਗੀ।
ਹਾਂਜੀ ਹਾਂਜੀ, ਅਡਰ ਕੁਆਲਿਟੀ ਦਾ ਲਾਗੇ ਤੋਂ ਵੇਖੋ, ਥਣ ਥੁਣ ਇਹਨੂੰ ਵੀ ਚੰਗਾ ਲੱਗਾ।
ਹਾਂਜੀ, ਬਹੁਤ ਜ਼ਿਆਦਾ ਸਿੰਗੀ ਸੁੰਗੀ ਵੇਖੋ ਕਿੰਨੀ ਸਾਫ ਆ
ਹਾਂਜੀ ਹਾਂਜੀ, ਬਾਕੀ ਇਹ ਵੀ ਤੁਹਾਨੂੰ ਦਵਾ ਜਾਇਜ਼ ਰੇਟ ਤੇ ਦੇਣੀ ਹੈ।
ਬਿਲਕੁਲ ਭਾਜੀ,
ਬਾਕੀ ਇਹ ਅਜਨਾਲਾ ਏਰੀਏ ਦੇ ਨਗੀਨੇ ਜਿਹੜੇ ਪੈਣੇ ਇਸ ਚੈਨਲ ਤੇ ਹੀ ਆ।
ਬਿਲਕੁਲ ਭਾਜੀ।
ਮੇਰੇ ਭਰਾ, ਵੀਡੀਓ ਪੂਰੀ ਵੇਖਿਆ ਕਰੋ ਬਸ। ਹਾਂਜੀ ਜੀ, ਇਹ ਫਿਰ ਕਿੰਨੇ ਦੀ ਕਰਦੀ ਹੈ ਜਾਇਜ਼ ਜਾਇਜ਼ ਜੀ?
ਇਹ ਦੇ ਦਈਏ ਬਹੱਤਰ ਦੀ ਭਾਜੀ,
ਨਹੀਂ, ਮੈਂ ਤਾਂ ਨਾ ਕਰ ਦਈਏ ਮਾਨਤਾ ਨਾਲ।
ਸੱਤਰ ਦੀ ਦੇ ਦਈਏ
ਵੇਖ ਲਓ ਜੇ ਹੁੰਦਾ ਜੇ ਤੇ ਹਾਂ ਨਾਲ ਹੀ ਕੰਮ ਕਰ ਦੋ ਫਿਰ ਇਹ ਵੀ।
ਭਾਜੀ। ਹਾਂ ਨਾ, ਅਠਾਹਠ ਹਜ਼ਾਰ ਦੀ ਝੋਟੀ ਦਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਬਾਕੀ ਮੇਰਾ ਵੀਰ ਸਾਫ ਸੁਥਰੀ ਪੂਰੀ ਝੋਟੀ ਕੋਈ ਹੂੰ ਵੇਖੋ ਭਾਜੀ, ਵੇਖੋ ਸਾਫ ਕਿੱਡੀ ਥੱਲੇ, ਅਠਾਹਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਬਾਕੀ ਝੋਟੀਆਂ ਮਿਲਦੀਆਂ ਨਹੀਂ, ਮੋ ਝੋਟੀਆਂ ਦਾ ਡੇਢ ਡੇਢ ਦੋ ਦੋ ਲੱਖ ਹੀ ਕਰਦੇ ਜੇ ਅੱਜ ਕੱਲ੍ਹ। ਹਾਂਜੀ ਹਾਂਜੀ, ਬਾਕੀ ਚਲੋ ਟਾਈਮ ਲੈ ਜੂਗੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਕਿਹੜੀ ਜੀ?
ਆ ਆ ਤਿੰਨ ਹੀ ਆ, ਇੱਕ ਆ ਝੋਟੀ ਆ ਹੁਣ ਇਹ ਵੀ ਜੀ ਪਹਿਲਾਂ ਹੀ ਸੂਆ ਸੂਈ ਜੇ, ਇਹ ਸਵੇਰੇ ਆਈ ਚੋ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਤੇ ਖੋਲ ਕੇ ਮੈਂ ਵਿਖਾਉਣਾ ਫਿਰ।
ਬਾਕੀ ਅਜੇ ਚੋਣ ਚ ਵੀ ਟਾਈਮ ਹੈਗਾ ਇਹਦਾ।
ਹਾਂ, ਚੋਣ ਚ ਹੈਗਾ ਸਵੇਰੇ।
ਇਹਦਾ ਮਗਰ ਬੱਚਾ ਕੀ ਜੇ?
ਇਹਦੇ ਮਗਰ ਮੇਰੇ ਹਿਸਾਬ ਨਾਲ ਕੱਟਾ ਕੇ ਕੱਟੀ ਆ, ਇਹਦੇ ਕੱਟਾ ਜੇ।
ਇਹ ਕਿੰਨਾ ਚ ਵਾਜੂਗੀ?
ਇਹਦੇ ਵੀਰ ਜੀ ਦੁੱਧ ਅੱਠ ਨੌ ਕਿਲੋ ਜੇ ਜੇ।
ਠੀਕ ਹੈ। ਬਾਕੀ ਸਾਫ਼ ਹੈ ਝੋਟੀ ਇਹ ਵੀ।
ਹਾਂ, ਸਾਫ ਜੀ।
ਦੇਖੋ, ਪਿੱਠ ਪੂੜਾ ਕਰੋ ਚੈੱਕ ਇਹਦਾ।
ਹਾਂ ਜੇ ਕੱਟਾ ਇਹਦਾ ਪਰਲਾ।
ਠੀਕ ਹੈ। ਲਓ ਜੀ, ਇਹ ਇਹਦਾ ਕੱਟਾ ਜੀ। ਬਾਕੀ
ਤੇ ਸਿੰਗੀ ਵੇਖੋ ਝੋਟੀ ਦੀ ਕਿੱਡੀ ਚੰਗੀ ਆ, ਨਿੱਕੀ ਸਿੰਗੀ ਦੀ ਆ ਤੇ ਠੰਡੀ ਸੀਲ ਭਾਜੀ ਇੰਨੀ ਜਾਂਦੀ ਵੇ ਤੋਂ ਵੱਧ ਜੇ।
ਠੀਕ ਹੈ ਜੀ।
ਹਾਂਜੀ, ਥਣ ਵੀ ਲੱਗਾ ਸਵੇਰੇ ਇਹ ਪੌਣੇ ਅੱਠ ਵਜੇ ਦੀ ਚੁਆਈ ਹੋਈ ਝੋਟੀ ਦੀ।
ਬਾਕੀ ਥਣ ਥੁਣ ਇਹਨੂੰ ਵੀ ਚੰਗਾ ਲੱਗਾ। ਫੇਸ ਬਿਊਟੀ ਕਰੋ ਚੈੱਕ ਇਹਦੀ।
ਹਾਂਜੀ
ਉਹਦੀ ਕੋਈ ਡਰਦੀ ਨਹੀਂ ਕੈਮਰੇ ਤੋਂ, ਐ ਸ਼ਾਂਤ ਸੁਭਾਅ ਦੀ ਆ।
ਹਾਂਜੀ।
ਬਾਕੀ ਹੈ ਕੱਦ ਕਾਠ ਵਾਲੀ ਜੇ। ਬਾਕੀ ਭਰਾ ਕੋ ਤਕਰੀਬਨ ਪਸ਼ੂ ਹੁੰਦੇ ਚੰਗੇ ਹੀ, ਸਾਫ ਸੁਥਰੇ। ਬਾਕੀ ਇਹਨਾਂ ਦੀ ਚਵਾਈ ਜੇ ਜੇ ਟਾਈਮ ਪਿਆ ਜੇ, ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਆਹ ਜੇ ਢਾਈ ਤਿੰਨ ਦਾ ਹੀ ਟਾਈਮ ਆ।
ਹਾਂਜੀ, ਢਾਈ ਤਿੰਨ ਦਾ ਟਾਈਮ ਜੇ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਤੇ ਕਿੰਨੇ ਦੀ ਕਰ ਦਈਏ ਫਿਰ ਇਹ ਵੀ ਜੱਜ ਜੱਜ ਜੀ?
ਦੇ ਦਈਏ ਭਾਜੀ ਨੱਬੇ ਦੀ,
ਇਹ ਮੈਂ ਤਾਂ ਨਾ ਕਰ ਦਈਏ ਮਾਨਤਾਨ, ਵੇਖ ਲਓ ਜੇ ਹੁੰਦੀ ਕਸਰ ਤੇ।
ਪਚਾਸੀ ਦੇ ਦੀ ਭਾਜੀ। ਹਾਂ ਨਾ, ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੇ ਕੱਦ ਕਾਠ ਪੂਰੀ ਕਾਲੀ ਬੰਬ ਝੋਟੀ ਏ।
ਲਓ ਜੀ ਵੀਰ ਜੀ, ਬਾਕੀ ਪੂਰੇ ਫੁੱਲ ਕੱਦ ਕਾਠ ਵਾਲੀ ਹੈ, ਵੀ ਸੋਹਣੀ ਸੁਨੱਖੀ ਆ। ਹਾਂਜੀ ਹਾਂਜੀ, ਠੀਕ ਹੈ। ਤੇ ਇਹਦੀ ਕੀ ਡਿਟੇਲ ਜੇ?
ਇਹ ਵੀ ਜੀ ਆਪਣੇ ਘਰੋਂ ਹੀ ਮੈਂ ਆਈ ਜੇ, ਇਹ ਵੀ ਗਰੰਟੀ ਲਿਖਾ ਕੇ ਕੋਈ ਲੈ ਜੇ ਤੇਰਾਂ ਚੌਦਾਂ ਕਿਲੋ ਦੀ
ਠੀਕ ਹੈ। ਇਹ ਉਹ ਗੱਲ ਹੈ ਨਾ ਵੀ ਜਿੰਨੀ ਉੱਤੇ ਤੇ ਉਨੀ ਥੱਲੇ, ਉਨੀ ਥੱਲੇ ਆ ਹਿਸਾਬ ਨਾਲ।
ਉਨੀ ਥੱਲੇ। ਕੱਦ ਜ਼ਰੂਰ ਇਹਦਾ ਮਤਲਬ ਹੈ, ਹਜੇ ਦੇ ਬਾਈ ਨੂੰ ਦਿਨ ਪੂਰੇ ਦੇ ਉੱਤੇ ਦਿਨ ਖੜੋ, ਬੰਦ ਹੀ ਬੜੀ, ਮੈਂ ਖੋਲ ਕੇ ਵਿਖਾਉਣਾ, ਗਰੰਟਡ ਆ ਪੂਰੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦਿਨ ਅਜੇ ਦੇ ਰਹਿੰਦੇ ਆ, ਉਹ ਤਰੀਕੇ ਨਾਲ ਤੁਸੀਂ ਆਪ ਅੰਦਾਜ਼ਾ ਲਾ ਲਿਓ।
ਹਾਂਜੀ,
ਥਣ ਹਵਾਨੇ ਦੀ ਖੁੱਲੀ ਆ ਪੂਰੀ।
ਬੰਦੀ ਭਾਜੀ ਬੜੀ ਹੁੰਦੀ ਹੈ, ਜੇ ਕੱਖ ਵੀ ਨਹੀਂ ਇਹਦੇ।
ਲਓ ਜੀ ਵੀਰ ਜੀ, ਐਚ ਐਫ ਗਾਵਾਂ ਵਾਂਗੂ ਹਿਸਾਬ ਨਾਲ ਹਵਾਨਾ ਕਰੀ ਜਾਂਦੀ ਆ ਪੂਰੀ। ਬਾਕੀ ਹੈ ਫੁੱਲ ਕੱਦ ਕਾਠ ਵਾਲੀ ਆ, ਐਡੀ ਛੋਟੀ ਵੀ ਨਹੀਂ ਆ।
ਹਾਂਜੀ
ਬਾਕੀ ਇਹ ਨਾ ਵੱਡੀ ਨਾ ਛੋਟੀ, ਜਿਹਨੂੰ ਆਂਹਦੇ ਪੱਧਰੇ ਕੱਦ ਦੀ ਆ ਉਹ ਆ।
ਹਾਂ, ਅੰਦਰ ਮੈਨੇ ਕਰਦੀ। ਬਾਕੀ ਸਿੰਗੀ ਸੁੰਗੀ ਵੇਖੋ ਕਿੱਡੀ ਚੰਗੀ ਆ।
ਹਾਂਜੀ ਹਾਂਜੀ, ਲਓ ਸਿੰਗ ਬਿਲਕੁਲ ਗੋਲ ਆ।
ਹਾਂ, ਝੋਟੀ ਆ।
ਹਾਂਜੀ ਹਾਂਜੀ,
ਚਲਾ
ਬਾਕੀ ਸਾਫ ਸੁਥਰੇ ਪਸ਼ੂ ਆ। ਪਸ਼ੂ ਆਪਣੇ ਚੈਨਲ ਤੇ ਪੈਣੇ ਚੰਗੇ ਤੋਂ ਚੰਗੇ ਹੀ। ਹਾਂ, ਕੋਕੇ 'ਚ ਨਗ ਜੜੇ ਅੱਜ ਹਿਸਾਬ ਨਾਲ। ਤੇ ਕਿੰਨੇ ਦੀ ਜੇ ਫਿਰ?
ਪਚਾਸੀ ਦੇ ਦਈਏ ਭਾਈ,
ਮੈਂ ਤਾਂ ਨਾ ਕਰ ਦਈਏ ਮਾਨਤਾਨ,
ਅੱਸੀ ਦੀ ਦੇ ਦਾਂਗੇ ਭਾਈ,
ਵੇਖ ਲਓ ਜੇ ਹੈਗੀ ਤੇ।
ਦੋ ਹਜ਼ਾਰ ਛੱਡ ਦਾਂਗੇ ਭਾਈ, ਅਠੱਤਰ ਹਜ਼ਾਰ ਦੀ ਝੋਟੀ ਦੇ।
ਲਓ ਜੀ ਵੀਰ ਜੀ, ਮੈਂ ਕਿਹਾ ਹੈ ਭਾਰੀ ਆ ਪੂਰੀ, ਇਹ ਵੀ ਛੋਟੀ ਨਹੀਂ।
ਮੈਂ ਕਹਿੰਦਾ ਭਾਜੀ ਜਦੋਂ ਐਨ ਸੁਣੋ, ਇਹ ਵੀਰ ਕੋਈ ਜਦੋਂ ਬਣੂਗੀ ਨਾ, ਜਦੋਂ ਸੂਗੀ, ਉਦੋਂ ਕੋਈ ਵੀਰ ਕਹੂ ਲੱਖ ਦੀ ਵੀ ਖੜਨੀ ਆਪਾਂ।
ਹਾਂਜੀ ਹਾਂਜੀ, ਠੀਕ ਆ। ਬਾਕੀ ਤੋਹਫਾ ਵਿਖਾ ਦਈਏ ਹੁਣ।
ਹਾਂ ਵੇਖੋ ਵੀਰ ਜੀ, ਹਾਂ ਤੋਹਫਾ ਵਿਖਾਓ।
ਲਓ ਜੀ ਵੀਰ ਜੀ, ਇਹਦੇ ਸਟਾਰਟ ਕਰੋ ਤੁਸੀਂ ਖੁਰਾਂ ਤੋਂ ਹੀ ਪਹਿਲੋਂ। ਬਾਕੀ
ਪਿਓਰ ਨੀਲੀ ਦਾ ਵੀ ਮਗਰ ਕੱਟੀ ਇਹਦੇ ਕਾਲੀ ਜੇ, ਕੱਟੀ ਕੱਟੀ ਵੀ ਬੜੀ ਸ਼ਾਨਦਾਰ ਹੈ, ਪਰ ਮਗਰ ਕਾਲੀ ਇਹਦੇ।
ਬਾਕੀ ਇਦਾਂ ਦੀ ਹੁਣ ਕਈ ਵੀਰ ਉਹਦੇ ਨਾਰਾਜ਼ ਹੋਏ, ਫਿਰ ਉਹਨਾਂ ਦੀ ਨਾਰਾਜ਼ਗੀ ਨਾਲੇ ਪੂਰੀ ਕਰਦੇ ਜਿਹੜਾ ਪਹਿਲੋਂ।
ਅੱਜ ਮੈਂ ਕਿਹਾ ਪੂਰੀ ਕਰ ਦਈਏ। ਇਹ ਵੀ ਇਹ ਵੀਰ ਜੀ ਅਜੇ ਆਈ ਜੇ ਮੰਨ ਲਓ ਸਾਢੇ ਗਿਆਰਾਂ ਵਜੇ।
ਠੀਕ ਆ।
ਹਾਂ, ਤੇ ਮੈਂ ਖੋਲ ਕੇ ਵਿਖਾਉਣਾ ਫੇਰ ਕਰ
ਤੇ ਇਹਦਾ ਸੂਈ ਨੂੰ ਕਿੰਨੇ ਦਿਨ ਹੋਏ ਜੇ?
ਭਾਜੀ ਇਹਨੂੰ ਵੱਧ ਤੋਂ ਵੱਧ ਚੌਦਾਂ ਪੰਦਰਾਂ ਦਿਨ ਹੋਏ ਹੋਣਗੇ, ਬੱਚਾ ਵਿਖਾ ਦੇਣੇ।
ਠੀਕ ਹੈ, ਬੱਚਾ ਹੈ। ਠੀਕ ਹੈ ਜੀ। ਚਲੋ ਤੋ ਕੱਦ ਇਹਦਾ ਵੀ ਮਿਣੀ ਜਿੱਡਾ ਹੀ ਜੇ।
ਤੇ ਵੇਖੋ ਕੱਦ ਵਜਨ ਵੇਖੋ ਇਹਦਾ, ਮਿਨੀ ਜਿੱਦਾਂ ਜੀ,
ਇਹ ਦੋਵੇਂ ਨੁਕਰੋ ਨੁਕਰੀ ਬੰਨੀਆਂ, ਇਹ ਸਿਪਾਹੀ ਦੋਵੇਂ।
ਬਿਲਕੁਲ ਬਿਲਕੁਲ ਤਾਂ ਹੀ ਬੱਦੀਆਂ। ਹਾਂਜੀ ਭਾਜੀ, ਇੱਧਰ ਦੇਖੋ, ਇਹ ਭਾਜੀ ਮੇਰੇ ਹਿਸਾਬ ਨਾਲ ਹਜੇ ਦਸ ਦਿਨ ਹੋਏ ਹੋਣਗੇ ਸੂਈ ਨੂੰ। ਦੋ ਦੰਦ ਹਜੇ ਕੱਟੀ ਨੇ ਕੱਢੇ ਜੇ ਸਾਰੇ।
ਠੀਕ ਹੈ, ਠੀਕ ਹੈ ਜੀ।
ਆਹ ਇਹ ਕੱਟੀ ਹੈ
ਲਓ ਜੀ, ਆਹ ਇਹਦੀ ਕੱਟੀ ਜੇ, ਮਗਰ ਵੀ ਕੱਟੀ ਜੇ।
ਵੇਖੋ ਭਾਜੀ, ਐਡੀ ਵੱਡੀ
ਬਾਕੀ ਫੁੱਲ ਕੱਦ ਕਾਠ ਵਾਲੀ ਆ।
ਪਿਓਰ ਪਾਕਿਸਤਾਨੀ ਨੀਲੀ ਰਾਵੀ ਆ ਇਹ।
ਠੀਕ ਹੈ ਜੀ।
ਵੇਖੋ ਵੇਖੋ ਕੱਦ ਵਜਨ ਵੇਖੋ।
ਲਓ ਜੀ, ਫੇਸ ਵੀ ਇਹਦਾ ਕਰੋ ਚੈੱਕ ਬਈ, ਵੇਖ ਲਓ ਪੂਰੇ ਸਿਰ ਤੋਂ ਉੱਤੇ ਜਾਂਦੀ ਹੈ।
ਤੇ ਭਾਜੀ ਕਿਤੇ ਚਵਾਈ ਹੈ ਇਹਦੀ ਉਹ ਭਾਈ
ਬਾਕੀ ਇਹ ਫੰਡਰਾਂ ਹਿਸਾਬ ਨਾਲ ਇਹੋ ਜਿਹੀਆਂ ਫੰਡਰਾਂ ਵੀ ਸੱਤਰ ਸੱਤਰ ਹਜ਼ਾਰ ਦੀਆਂ ਹੁੰਦੀਆਂ ਹਿਸਾਬ ਨਾਲ।
ਮੈਂ ਉਹ ਦੱਸਣ ਡਿਆ। ਤੇ ਮੁੱਲ ਵੇਖਿਓ ਅੱਜ ਆਪਣੇ,
ਹਾਂਜੀ, ਮੁੱਲ ਬਿਲਕੁਲ ਛੋਟੇ ਛੋਟੇ।
ਮੁੱਲ ਵੇਖਿਓ ਆਪਣਾ ਡੇਢ ਲੱਖ,
ਨਹੀਂ ਨਹੀਂ, ਮੁੱਲ ਆਪਾਂ ਜਾਇਜ਼ਾ ਕਰਾ ਦੇਣਾ।
ਹੱਸਣ ਦੇ ਭਾਜੀ।
ਇਹ ਉਹ ਹੁੰਦੀਆਂ ਆ ਮੇਲਿਆਂ 'ਚ ਡੇਢ ਡੇਢ ਦਿੰਦੇ, ਆਪਣੇ ਕਿੱਲਿਆਂ ਦੇ ਸਸਤੀਆਂ ਹੀ ਆ।
ਨਹੀਂ, ਇਹ ਘਰ ਚ ਨਹੀਂ ਕਦੀ ਲੱਖ ਤੋਂ ਟੱਪਿਆ ਨੇ।
ਹਾਂਜੀ ਹਾਂਜੀ, ਇਹ ਆਫਰਾਂ ਹੀ ਆ।
ਇਹ ਹੋ ਭਾਜੀ, ਇਹਦੀ ਚਵਾਈ ਹੋਈ ਏ ਸਾਢੇ ਸੱਤ ਵਜੇ ਪੂਰੇ ਜਾ ਕੇ ਚੋਈ।
ਠੀਕ ਹੈ ਜੀ।
ਠੀਕ ਆ, ਤੇ ਵੇਖ ਲਓ ਫੁੱਟ ਫੁੱਟ ਪਛਾਣ ਹੋਣ ਡਈ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ, ਤੇ ਬਾਕੀ ਤੁਸੀਂ ਅੱਗੋਂ ਸਿਆਣੇ ਜੇ।
ਕਰ ਹਾਂਜੀ ਹਾਂਜੀ, ਲਓ ਜੀ, ਸਾਰਾ ਮੋਟਰ ਹੀ ਲੱਗੀ ਜੇ ਇੱਕ ਦੀ ਹਿਸਾਬ ਨਾਲ।
ਪੈਪ ਵੇਖੋ ਭਾਈ ਦੁੱਧ ਵਾਲੀ।
ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ?
ਭਾਜੀ ਦੇ ਦਈਏ ਪਚਾਨਵੇਂ ਹਜ਼ਾਰ ਦੀ।
ਨਹੀਂ, ਮੈਂ ਤਾਂ ਨਾ ਕਰ ਦਈਏ ਮਾਨਤਾਨ।
ਆ ਵੀ ਤੁਸੀਂ ਕਰਨੀ ਅੱਜ ਫਿਰ
ਨਹੀਂ ਬਈ, ਸੂਆ ਪੀ ਕੇ ਤੇ ਫਿਰ ਜਿਹੜਾ ਪਰ ਥੋੜਾ ਬਹੁਤਾ ਆਪਾਂ ਨੂੰ ਪਵੇ, ਜ਼ਿਆਦਾ ਨਾ ਪਵੇ, ਉਹ ਹਿਸਾਬ ਨਾਲ ਕਰ ਦੋ।
ਕਰ ਦੋ ਫਿਰ। ਮੈਂ ਮੈਂ ਕਿਹਾ ਤੁਸੀਂ ਆਪ ਹੀ ਕਰ ਦੋ।
ਨਹੀਂ, ਕਰੋ ਇੱਕ ਵਾਰੀ।
ਨੱਬੇ ਦੇ ਦਈਏ?
ਨਹੀਂ, ਹੋਰ ਛੱਡ ਦਈਏ, ਦੋ ਛੱਡੀਏ ਕਿ ਵੱਧ ਛੱਡ ਦਈਏ?
ਆਪਣੀ ਮਰਜ਼ੀ ਕਰੋ।
ਪੰਜ ਹੀ ਛੱਡ ਦਈਏ ਫਿਰ।
ਪੰਜ ਹੀ ਛੱਡ ਦੇਣਾ ਜੀ।
ਕੋਈ ਨਹੀਂ ਹੁੰਦਾ ਕੋਈ।
ਚਲੋ ਭਾਜੀ ਨੇ ਕਿਹਾ ਤਾਂ ਪਚਾਸੀ ਦੀ ਦੇ ਦਾਂਗੇ ਭਾਈ।
ਲਓ ਜੀ ਵੀਰ ਜੀ, ਏਡੀ ਜੇ ਕੋਈ ਦੇ ਜੇ ਨਾ ਤੇ ਜਰੂਰ ਵੇਖ ਕੇ ਵੀਡੀਓ ਦੋ ਚਾਰ ਤੇ ਫਿਰ ਮੇਰਾ ਭਰਾ ਕੋਈ ਫੋਨ ਕਰੇ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ।
ਬਾਕੀ ਚਲੋ ਕੋਈ ਵੀ ਵੀਰ ਆ ਆਪਣੀ ਚੋ ਚਵਾ ਕੇ ਤਸੱਲੀ ਕਰ ਲੇ, ਬਾਕੀ ਪਸ਼ੂ ਖਰੇ ਆ ਸਾਰੇ ਹੀ। ਚਲੋ ਧੰਨਵਾਦ ਜੀ।